ਲੋਹੜੀ ਦੇ ਤਿਹਾਰ ਦੇ ਮੌਕੇ ਲੋਕਾਂ ਵੱਲੋਂ ਡੀਜੇ ਲਗਾ ਕੇ ਖੁਸ਼ੀ ਮਨਾਏ ਜਾਂਦੇ ਇਸ ਦੌਰਾਨ ਦੋ ਪਰਿਵਾਰ ਆਪਸ ਦੇ ਵਿੱਚ ਲੜ ਪੈਂਦੇ ਨੇ ਜਿਸ ਦੇ ਵਿੱਚ ਇੱਕ ਪ੍ਰਵਾਸੀਆਂ ਵੱਲੋਂ ਭੋਜਪੂਰੀ ਗਾਣੇ ਲਗਾਏ ਗਏ ਤਾਂ ਦੂਜੇ ਪਾਸੇ ਉਹਨਾਂ ਵੱਲੋਂ ਕਿਹਾ ਗਿਆ ਕਿ ਭੋਜਪੂਰੀ ਗਾਣੇ ਨਾ ਲਗਾਓ ਇਹਨੂੰ ਬੰਦ ਕਰੋ ਤਾਂ ਇਸ ਦੌਰਾਨ ਆਪਸ ਦੇ ਵਿੱਚ ਦੋਹਾਂ ਦਾ ਝਗੜਾ ਹੋ ਜਾਂਦਾ ਹੈ ਤੇ ਇੱਕ ਨੌਜਵਾਨ ਸਰਦਾਰ ਦੀ ਪੱਗ ਲੈ ਜਾਂਦੀ ਤੇ ਉਸ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਆਉ ਤੁਹਾਨੂੰ ਸੁਣਾਉਂਦੇ ਆ ਇਹ ਤਸਵੀਰਾਂ ਨੇ ਅਮਰਸਰ ਦੇ ਰਾਮਨਗਰ ਕਲੋਨੀ ਦੀਆਂ ਜਿੱਥੇ ਕਿ ਦੋ ਪਰਿਵਾਰਾਂ ਦੇ ਵਿੱਚ ਗਾਣੇ ਬੰਦ ਕਰਨ ਨੂੰ ਲੈ ਕੇ ਝਗੜਾ ਹੁੰਦਾ ਹੈ ਗੱਲ ਇਹ ਉਠੇ ਤੇ ਚੜੀ ਸੀ ਬੱਚੇ ਵੀ ਛੋਟੇ ਮੇਰੇ ਨਾਲ ਜੜੇ ਆ ਤੇ ਆ ਨਾਲ ਦੇ ਕੋਠੇ ਨੀਵੇਂ ਮੰਜ਼ਲ ਤੇ ਮੇਰੇ ਵਾਈਫ ਤੇ ਬੱਚੇ ਬੈਠੇ ਇੰਨਾ ਕੋਠੇ ਤੇ ਨਾ ਡੀਜੇ ਲਾਇਆ ਇਹਨੇ ਕੋਠੇ ਤੇ ਭਈਆਂ ਨੇ 10 ਤੇ 12 ਜਣੇ ਹੈਗੇ ਜੀ ਜੋ ਕੋਝਪੁਰੀ ਗਾਣੇ ਵਿੱਚ ਇੰਨੇ ਕੰਦੇ ਗਾਣੇ ਲਾਉਂਦੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਵੀ ਕੀ ਕੁਛ ਕੁ ਬੋਲਦੇ ਪਏ ਜਿਵੇਂ ਇਹਨਾਂ ਨੂੰ ਇਹਨਾਂ ਨੂੰ ਕਿਆ ਵਾ ਮਤਲਬ ਇਸ ਵਿੱਚ ਵੀ ਆਪਣੀ ਆਵਾਜ਼ ਘੱਟ ਕਰਕੇ ਰਮਾਨਾ ਸ਼ਾਂਤੀ ਨਾਲ ਬੁੱਢੀ ਡਾਓ ਇਸ ਵਾਰ ਤੇ ਇਹ ਗਾੜੀਆਂ ਵਹਿਸ ਤੇ ਪਈ ਮੇਰੇ ਨਾਲ ਨਾਲ ਦੀ ਨੇ ਦੋ ਵਾਰ ਇਹਨਾਂ ਨੂੰ ਸਮਝਾਇਆ ਵੀ ਇਹਨਾਂ ਡੀਜੇ ਬੰਦ ਕਰ ਦੋ ਬੰਦ ਕਰ ਦੋ ਨਹੀਂ ਗਏ ਜੇ ਮੈਂ ਇਸ ਨੂੰ ਕਹਿਣ ਵਾਸਤੇ ਇਹਨਾਂ ਦੇ ਕੋਚੀ ਦੇ ਉੱਪਰ ਛਾਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦੋ ਦਲੀਪ ਨਾਂ ਦਾ ਮੁੰਡਾ ਵਾ ਜਿੰਨੇ ਮੈਨੂੰ ਪਿਛੋਂ ਫੜਿਆ ਇੱਕ ਫੋਨ ਨਾਲ ਗੰਜਾ ਜਿਹਾ ਮੁੰਡਾ ਉਹਨੇ ਮੇਰਾ ਗਾਲ ਘੁੱਟ ਕੇ ਨਾਲ ਮੇਰੇ ਨਾਲ ਬਦਬੀ ਕੀਤੀ ਮੇਰੇ ਕੇਸਾਂ ਦੀ ਬਦਬੀ ਹੋਈ ਮੇਰੀ ਪੱਗ ਲਈ ਤੇ ਆ ਵੇਖੋ ਮੇਰੇ ਕੱਪੜੇ ਆ ਵੇਖੋ ਮੇਰਾ ਗਾਲ ਘੁੱਟਿਆ ਮੇਰੇ ਕੋਲੀਆਂ ਵੀ ਨਹੀਂ ਜਾਣਦੇ ਕੋ ਫਰ ਮਨਸ਼ਮੀ ਨੇ ਪਹਿਲਾਂ ਮੇਰਾ ਪ੍ਰਸ਼ਨ ਹੋਇਆ ਵਾ ਇਸ ਕਰਕੇ ਨਾ ਬੱਚੀ ਹੋਇਆ ਮੈਨਾਂ ਕੁਝ ਕਰ ਸਕਦਾ ਹੈ ਨਾ ਹੋ ਰਿਹਾ ਕੇ ਨਾ ਆਪਣਾ ਵੀ ਕਿਥੋਂ ਦੇ ਰਹਣਾ ਤੇ ਕੀ ਗੱਲ ਹੋਈ ਸਾਹਿਬ ਮੇਰਾ ਨਾਮ ਵੀਰਜੀ ਗੁਰਪ੍ਰੀਤ ਸਿੰਘ ਆ ਜੀ ਰਾਮਨਗਰ ਤੋਂ ਨੀ ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਜੀ ਕੀ ਗੱਲ ਹੈ ਗੱਲ ਸਵੇਰੇ ਵੀਰਜੀ ਗੁੱਡੀ ਤੋਂ ਹੋਈ ਆ ਗੁੜ ਪਤੰਗ ਡਾਉਣ ਤੋਂ ਕੇ ਨਾ ਵੀਰਜੀ ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ ਜਿੱਥੇ ਆ ਭਈਏ ਬੰਗਾਲੀ ਬੱਸੀ ਵਾਲੇ ਰਹਿੰਦੇ ਆ ਕਵਾੜ ਦਾ ਕੰਮ ਕਰਦੇ ਆ ਤੇ ਮੈਂ ਨਾਲ ਆਪਣੇ ਕੋਠੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਤੇ ਨਾਲ ਮੇਰੇ ਵਾਈਫਰ ਨੀਵੇਂ ਆ ਨੀਵੀਂ ਮੰਜ਼ਲ ਤੇ ਬੈਠੇ ਸੀ ਮੈਂ ਮੰਜੀ ਢਾ ਕੇ ਤੇ ਵੀਰਜੀ ਬੋਜਪੂਰੀ ਗਾਣੇ ਨੇ ਗੰਦੇ ਮੰਦੇ ਗਾਣੇ ਲਾਉਣ ਦੇ ਸੀ ਮਿਊਜ਼ਿਕ ਲਾ ਕੇ ਤੇ 10 ਕੇ 12 ਜ ਚ ਚਲਾਉਂਦੇ ਪਏ ਸੀ ਜਿਹਦੇ ਨਾਲ ਕੇ ਨਾਲ ਦੀ ਮੇਰੀ ਨੇ ਪਰੇਸ਼ਾਨ ਹੋ ਕੇ ਨਾ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦੋ ਬੰਦ ਕਰ ਦੋ ਪਰ ਵੀਰ ਜੀ ਜੇ ਇਹ ਕਹਿਣ ਤੇ ਵੀ ਨਾ ਟਲੇ ਸਗੋਂ ਹੋਰ ਮੁੰਡੇ ਮਗਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਾਈ ਆ ਮੇਰੇ ਕੇਸਾਂ ਦੀ ਬੇਦਵੀ ਵੀ ਕੀਤੀ ਇਹਨਾਂ ਨੇ ਕਿੰਨੇ ਬੰਦੇ ਸੀ ਭਾਜੀ ਵੀਰ ਜੀ ਉਹ ਤਕਰੀਬਨ 10 ਜਣੇ ਹੈਗੇ ਸੀ ਤੇ ਮੈਂ ਵੀਰ ਜੀ ਇਕੱਲਾ ਹੈਗਾ ਸੀ ਜੀ ਪਾੜੇ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਹਮਲਾ ਵੀਰ ਜੀ ਇਹ ਇਹਨਾਂ ਨੇ ਮੇਰੇ ਮੱਖੀਆਂ ਮੱਖੀਆਂ ਮਾਰੀਆਂ ਵੇਖੋ ਮੇਰਾ ਗਲ ਵੀ ਕੁੱਟਿਆ ਇੱਧਰ ਵੇਖੋ ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ ਤੇ ਵੀਰ ਜੀ ਮੇਰਾ ਥੋੜੇ ਦਿਨ ਪਹਿਲਾਂ ਮੇਰਾ ਪ੍ਰੈਸ਼ਨ ਹੋਇਆ ਵਾ ਮੈਂ ਅੱਗੇ ਬੱਜੀ ਹੋਇਆ ਵਾਂ ਤੇ ਵੀਰ ਜੀ ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਤੁਸੀਂ ਕੋਈ ਦਾਤਰ ਵਗੈਰਾ ਵੀ ਕੋਈ ਆਪ ਵੀਰ ਜੀ ਇਹ 10 ਜਣੇ ਹੈਗੇ ਸੀ ਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਵੀ ਇਹਨਾਂ ਬੁਰਾ ਮਗਾ ਕੇ ਉੱਪਰ ਬੈਠੇ ਸੀ दारू ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਸੀ ਵੀ ਇਹਨਾਂ दारू ਦੂਰੂ ਪੀ ਕੇ ਨੱਚਣਾ ਨੁੱਚਣਾ ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ ਮੈਂ ਇਹਨਾਂ ਨੂੰ ਕੋਈ ਮਾਰਨ ਵਾਸਤੇ ਨਹੀਂ ਖੜਿਆ ਸੀ ਤੇ ਜਿਸ ਦੇ باوجود ਇਹਨਾਂ ਕਿਹਾ ਸੀ ਇਹਨਾਂ ਦੇ ਬੰਦੇ ਨੇ ਦਲੀਪ ਦਲੀਪ ਮੁੰਡਾ ਵਾ ਮੈਨੂੰ ਕਿਹਾ ਵੀ ਦਾਤਰ ਇਹ ਕੰਮ ਨਾ ਕਰ ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੋੜਤਾ ਇਹਨਾਂ ਫੇਰ ਵੀਰ ਜੀ ਮੇਰੇ ਨਾਲ ਮੇਰੇ ਨਾਲ ਧੱਕੇਸ਼ਾਈ ਕਰਕੇ ਇਹ 10 ਜਣੇ ਮੈਨੂੰ ਪੈ ਗਏ ਵੀਰ ਜ ਕੀਤਾ ਨਾ ਮੇਰੇ ਨਾਲ ਹਾਂ ਤੇ ਹੁਣ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਟ ਕਰ ਕੰਪਲੇਨ ਇਸ ਵਾਰ ਕਰਕੇ ਆਇਆ ਮੈਂ ਉਹ ਦਰਖਾਸਤ ਵੀ ਦੇ ਚੁੱਕਾ ਹਾਂ ਜੀ ਮੰਗੀ ਕਰਦੇ ਮੰਗਿਆ ਮੈਨੂੰ ਵੀਰ ਜੀ ਮੈਨੂੰ ਇਨਸਾਫ ਚਾਹੀਦਾ ਜੀ ਸਿੱਖ ਜੱਥੇਬੰਦੀਆਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਸਿੱਖ ਜੱਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੇਰੇ ਵੀਰ ਮੱਤਵੱਦ ਮੇਰੀ ਮਾਇਤ ਕਰਨ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਤੇ ਤੁਹਾਨੂੰ ਪਤਾ ਇਹਨਾਂ ਅੱਗੇ ਵੀ ਬਈਆਂ ਨੇ ਬਹੁਤ ਗੰਦਪਾ ਚੁੱਕੇ ਆ ਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤੇ ਇਹਨਾਂ ਨੇ ਗੱਲ ਨੂੰ ਧੀਆਂ ਪੈਣਾ ਹੁੰਦਾ ਗੱਲ ਨੂੰ ਵੀ ਗੱਬੀਤ ਵੀ ਕਰਨਗੇ ਜੀ ਤਸੋਂ ਕਿਥੋਂ ਦੇ ਰਹੇ ਹੋ ਤੇ ਕੀ ਗੱਲ ਹੈ ਮੈਂ ਆਰਾਮਨਗਰ ਕਲੋਂ ਦੀ ਰਹਿਣ ਵਾਲੀ ਕੁਲਵਿੰਦਰ ਕੌਰ ਮੇਰਾ ਨਾਮ ਹੈ ਕੀ ਗੱਲ ਹੈ ਯਾਰ ਗੱਲ ਕੋਈ ਨਹੀਂ ਹੋਈ ਇਹ ਕਿ ਤੇਰੇ ਪੇਸਿਆਂ ਕੋਠੇ ਤੇ ਹੀ ਤੇ ਲਾਗੇ ਗਵਾਂਢੀ ਆ ਪਤਾਨੀ ਭਈਏ ਬੰਗਾਲੀ ਆ ਠੀਕ ਆ ਉਹ ਕਿਤੇ ਉਹਨਾਂ ਨੇ ਗਾਣੇ ਲਾਏ ਗੰਦੇ ਮੰਦੇ ਇਹਨੇ ਕਿਤੇ ਕਿਹਾ ਵੀ ਬੰਦ ਕਰ ਦੋ ਉਹ ਗਾਣੇ ਨਾ ਲਾਓ ਲਾਗੇ ਧੀਆਂ ਪਹਿਣਾ ਉਹਨਾਂ ਨੇ ਸੁਣੀ ਨਹੀਂ ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ ਮੈਨੂੰ ਨਹੀਂ ਪਤਾ ਮੈਂ ਵੇਖਿਆ ਨਹੀਂਗਾ ਜੋ ਮੈਂ ਮੌਕੇ ਤੇ ਵਖੇ ਉਹ ਦੱਸੂ ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ ਉਹਨਾਂ ਫੜ ਕੇ ਨੂੰ ਕਿਹਾ ਦਾਤਰ ਥੱਲੇ ਇਹਨੇ ਥੱਲੇ ਸੌੜ ਤਾ ਉਹਨਾਂ ਦਾਹਾਂ ਬੰਦਿਆਂ ਨੇ ਨੂੰ ਢਾ ਫੋਜਾ ਦੇ ਨਾਲ ਖੋਏ ਵਾਲ ਨੂੰ ਜਦੋਂ ਮੈਂ ਆਈ ਮੈਨੂੰ ਬੇਟੀ ਨਾਲ ਨੇ ਫੋਨ ਕੀਤਾ ਮੈਂ ਆਪਾਂ ਜਾਈ ਮੋਕਿਆ ਤੇ ਆਣ ਕੇ ਮੈਂ ਵੇਖਿਆ ਤੇ ਵਾਲੇ ਦੇ ਗਲ ਚਾ ਦਾੜੀ ਵੀ ਖਿਲਰੀ ਤੇ ਪੱਗ ਵੀ ਇਹਦੀ ਕਿਤੇ ਦੀ ਕਿਤੇ ਉਹਨਾਂ ਛੁੱਟੀ ਬਹੁਤ ਮਾਰਕੋਟ ਉਹਨਾਂ ਕੀਤੀ ਆ ਵੇਖੋ ਬਹੁਤ ਗਲਤ ਗੱਲ ਵਾ ਸਾਡੇ ਇੱਕ ਪੰਜਾਬੀ ਭਰਾ ਨੂੰ ਗਾਲ ਪੈਣ ਹੱਥੀ ਪੈਣ ਤੇ ਪੱਗ ਲਾਦਣ ਸਾਡੀ ਪੱਗ ਦਾ ਕੋਈ ਇੱਜ਼ਤ ਨਹੀਂ ਹੈਗੀ ਅਸੀਂ ਮੰਗਿਆ ਕਰਦੇ ਸਾਨੂੰ ਜੋ ਵੀ ਸਾਡੇ ਹੱਕ ਚ ਕਾ ਹੋਣੀ ਚਾਹੀਦੀ ਗੱਲ ਵਾ ਸਾ ਹੀ ਸਿੱਖ ਬੰਦੀਆਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਸੁਣਾਈ ਕੀਤੀ ਜਾਵੇ ਸਾਡੇ ਪੱਗ ਦਾ ਜਿਹੜਾ ਜੋ ਮੁੱਲ ਵਾ ਉਹ ਪਾਇਆ ਜਾਵੇ ਆ ਰਾਮਨਗਰ ਕਲੋਨੀ ਦੇ ਵਿੱਚ ਤੇ ਦੋ ਵੀਰਿਆਂ ਨੂੰ ਲੈ ਕੇ ਝਗੜਾ ਕਿਸ ਸਾਰਾ ਮਾਮਲਾ ਮੇਰੇ ਕੋਲ ਜੀ ਗੁਰਵੇ ਸਿੰਘ ਮੇਰੇ ਕੋਲ ਦਰਖਾਸਤ ਲੈ ਕੇ ਆਇਆ ਤੇ ਜਦ ਦੂਜੀ ਪਾਰਟੀ ਉਹ ਵੀ ਆਈ ਇਹਨਾਂ ਦਾ ਗਰਾਫ ਸੀ ਕੋਈ ਘਰੇਲੂ ਵਿਵਾਦ ਹੈਗਾ ਕੋਈ ਉਹਦੇ ਕਰਕੇ ਇਹਨਾਂ ਦਾ ਲੜਾਈ ਜੇ ਕੋਈ ਹੈ ਜਿਸ ਕਰਕੇ ਉਹ ਕਹਿੰਦੇ ਦੋਨਾਂ ਦਾ ਆਪਸ ਵਿੱਚ ਗੁੱਸਾ-ਗੁੱਸਾ ਹੋਇਆ ਤੇ ਪਤਾ ਲੱਗਾ ਕਿ ਭਈ ਇਹ ਜੇ ਤਫਦੀਸ਼ ਕੀਤੀ ਜਾ ਰਹੀ ਹੈ ਪਾਗਲਤ ਬੇ ਕਹਿੰਦਾ ਮੇਰੀ ਪਾਗਲਤ ਹੈ ਤਸਦੀਕ ਕੀਤੀ ਗਈ ਜੈਸੀ ਕਾਰਵਾਈ ਪਾਈ ਗਈ ਹੈ ਜੈਸੀ ਕਾਰਵਾਈ ਮੇਰੇ ਚਲਦੀ ਜਾਊਗੀ